ਮੀਂਹ ਦੀ ਹਨੇਰੀ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਮਾਨ, ਮੌਸਮ ਦੀ ਅਗੇਤੀ ਜਾਣਕਾਰੀ ਲਈ ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਪੁਰੇ ਦੀ ਸਪੋਰਟ ਲਗਾਤਾਰ ਮਿਲ ਰਹੀ ਆ ਸਿਸਟਮ ਨੂੰ। ਪੁਰੇ ਦੀ ਹਵਾ ਜਿਹੜੀ ਬੰਗਾਲ ਦੀ ਖਾੜੀ ਤੋਂ ਲਗਾਤਾਰ ਪੰਜਾਬ ਦੇ ਵਿੱਚ ਪਿਛਲੇ ਦੋ ਤਿੰਨ ਦਿਨਾਂ ਤੋਂ ਪਹੁੰਚ ਰਹੀ ਹੈ, ਨਮੀ ਪੰਜਾਬ ਦੇ ਵਿੱਚ ਲਗਾਤਾਰ ਇਕੱਠੀ ਹੋ ਰਹੀ ਹੈਗੀ। ਇਸ ਦੌਰਾਨ ਇੱਕ ਖਾਸ ਗੱਲ ਵਾਪਰਨ ਜਾ ਰਹੀ ਹੈ ਕਿ ਇੱਕ ਪੱਛਮੀ ਸਿਸਟਮ ਆ ਜਿਹੜਾ ਇਸ ਟਾਈਮ ਪਹਾੜੀ ਖੇਤਰਾਂ ਤੇ ਪੁੱਜਣ ਜਾ ਰਿਹਾ ਕੱਲ੍ਹ ਨੂੰ, ਤੇ ਜਿਹੜਾ ਜਿਸ ਦਾ ਅਸਰ ਆ ਜਿਹੜਾ ਦਸ ਤੋਂ ਲੈ ਕੇ ਬਾਰਾਂ ਮਈ ਦੇ ਵਿਚਕਾਰ ਦੇਖਣ ਨੂੰ ਮਿਲੂਗਾ। ਪੱਛਮੀ ਸਿਸਟਮ ਜਿਹੜਾ ਆ ਰਿਹਾ ਹੈਗਾ, ਮੇਨ ਅਸਰ ਆ ਉਹਦਾ ਗਿਆਰਾਂ ਮਈ ਦੀ ਦੁਪਹਿਰ ਬਾਅਦ ਸ਼ਾਮ ਤੋਂ ਲੈ ਕੇ ਬਾਰਾਂ ਮਈ ਤੱਕ ਦੇਖਣ ਨੂੰ ਮਿਲੂਗਾ। ਗਿਆਰਾਂ ਬਾਰਾਂ ਮਈ ਮੁੱਖ ਰਹੂਗਾ। ਕੱਲ੍ਹ ਦਸ ਮਈ ਨੂੰ ਜ਼ਿਆਦਾਤਰ ਮੌਸਮ ਗਰਮਾਹਟ ਵਾਲਾ ਹੀ ਰਹੂਗਾ, ਬਹੁਤੇ ਵੱਡੇ ਪੱਧਰ ਤੇ ਕੋਈ ਰਾਹਤ ਦੀ ਅਸਥਾਈ ਰਾਹਤ ਮਿਲ ਸਕਦੀ ਹੈਗੀ। ਦੁਪਹਿਰ ਬਾਅਦ ਕਿਤੇ ਗਰਜ ਚਮਕ ਵਾਲੇ ਬੱਦਲ ਛਿੜਕਾ ਛਰਾਟਾ ਜਿਹੜਾ ਪਾ ਸਕਦੇ ਹੈਗੇ। ਹਾਲਾਂਕਿ ਜਿਹੜਾ ਹੁਮਸ ਆ ਉਸੇ ਤਰ੍ਹਾਂ ਬਰਕਰਾਰ ਰਹੂਗਾ। ਅੱਜ ਰਾਤ ਨੂੰ ਫਿਰ ਪੁਰੇ ਦੀ ਹਵਾ ਜਿਹੜੀ ਤੇਜ਼ ਹੋ ਜਾਣੀ ਹੈ। ਕੱਲ੍ਹ ਤੜਕਸਾਰ ਵੀ ਪੁਰੇ ਦੀ ਹਵਾ ਜਿਹੜੀ ਤੇਜ਼ ਰਹੂਗੀ। ਜਿਵੇਂ ਜਿਵੇਂ ਦੁਪਹਿਰ ਹੋਊਗੀ ਤਾਂ ਜਿਹੜੀ ਪੁਰੇ ਦੀ ਸਪੀਡ ਆ ਉਹ ਘੱਟ ਜਾਂ ਘਟਦੀ ਜਾਣੀ ਆ ਤੇ ਹੁਮਸ ਵਾਲੀ ਗਰਮੀ ਫੇਰ ਤੋਂ ਵੱਧਦੀ ਜਾਣੀ ਆ। ਕੱਲ੍ਹ ਵੀ ਜਿਹੜਾ ਇਸੇ ਤਰ੍ਹਾਂ ਦਾ ਮਾਹੌਲ ਜਾਰੀ ਰਹਿ ਸਕਦਾ ਗਾ, ਪਰ ਜਿਵੇਂ ਜਿਵੇਂ ਪੱਛਮੀ ਸਿਸਟਮ ਪੰਜਾਬ ਦੇ ਨੇੜੇ ਆ ਰਿਹਾ, ਜੰਮੂ ਕਸ਼ਮੀਰ ਦੇ ਨੇੜੇ ਆ ਰਿਹਾ, ਪਹਾੜੀ ਖੇਤਰਾਂ ਦੇ ਨੇੜੇ ਆ ਰਿਹਾ ਹੈਗਾ, ਤਾਂ ਉਹਦੇ ਨਾਲ ਪੰਜਾਬ ਦੇ ਵਿੱਚ ਕੱਲ੍ਹ ਕਿਤੇ ਦੁਪਹਿਰ ਬਾਅਦ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਜਾਂ ਹਿਮਾਚਲ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਤੇ ਗਰਜ ਚਮਕ ਵਾਲੇ ਬੱਦਲ ਜਿਹੜੇ ਹਿਮਾਚਲ ਤੋਂ ਕਿਤੇ ਮਾੜੀ ਮੋਟੀ ਧੂੜ ਹਨੇਰੀ ਦੇ ਕੇ ਪੰਜਾਬ ਦੇ ਵਿੱਚ ਦਾਖਲ ਹੋ ਸਕਦੇ ਹੈਗੇ, ਪਰ ਉਹ ਅਸਥਾਈ ਰਾਹਤ ਹੋਊ, ਲਿਮਟਿਡ ਏਰੀਆ ਵਿੱਚ ਨਿੱਕੀ ਮੋਟੀ ਕਾਰਵਾਈ ਹੋਊਗੀ। ਪਰ ਜਿਹੜਾ ਮੇਨ ਸਿਸਟਮ ਦਾ ਅਸਰ ਆ, ਪੱਛਮੀ ਸਿਸਟਮ ਆ ਰਿਹਾ, ਉਹਦੇ ਨਾਲ ਪੁਰੇ ਦੀ ਹਵਾ ਪੰਜਾਬ ਦੇ ਵਿੱਚ ਆ ਰਹੀ ਹੈ। ਇੱਕ ਲੋ ਲੈਵਲ ਤੇ ਸਰਕੂਲੇਸ਼ਨ ਹੁੰਦਾ ਜਿਹੜਾ ਹਵਾ ਦਾ, ਉਹ ਉੱਤਰੀ ਰਾਜਸਥਾਨ ਦੇ ਉੱਪਰ ਬਣਿਆ ਹੋਇਆ, ਜਿਹੜਾ ਬੰਗਾਲ ਦੀ ਖਾੜੀ ਤੋਂ ਆ ਰਹੀਆਂ ਹਵਾਵਾਂ ਨੂੰ ਉੱਤਰੀ ਰਾਜਸਥਾਨ ਤੇ ਪੰਜਾਬ ਦੇ ਉੱਤੋਂ ਦੀ ਘੁਮਾ ਕੇ ਲੈ ਕੇ ਜਾ ਰਿਹਾ ਹੈਗਾ, ਜਿਹਦੇ ਨਾਲ ਇੱਕ ਸਰਕੂਲੇਸ਼ਨ ਲੋ ਲੈਵਲ ਤੇ ਸਰਕੂਲੇਸ਼ਨ ਬਣਿਆ ਹੋਇਆ ਹੈਗਾ। ਇੱਕ ਜਿਹੜਾ ਮਿਡ ਲੈਵਲ ਤੇ ਪੱਛਮੀ ਸਿਸਟਮ ਦਾ ਸਰਕੂਲੇਸ਼ਨ ਆ ਉਹ ਦਿਖਾਈ ਦੇ ਰਿਹਾ ਹੈਗਾ। ਖਾਸ ਕਰਕੇ ਜਿਹੜਾ ਪੱਛਮੀ ਸਿਸਟਮ ਦਾ ਮੇਨ ਅਸਰ ਹੋਊਗਾ ਗਿਆਰਾਂ ਮਈ ਦੀ ਦੁਪਹਿਰ ਬਾਅਦ ਤੇ ਤੇ ਬਾਰਾਂ ਗਿਆਰਾਂ ਮਈ ਦੀ ਦੁਪਹਿਰ ਬਾਅਦ ਤੇ ਬਾਰਾਂ ਮਈ ਨੂੰ ਦੇਖਣ ਨੂੰ ਮਿਲੂਗਾ। ਗਿਆਰਾਂ ਤੇ ਬਾਰਾਂ ਨੂੰ ਪੰਜਾਬ ਸਮੇਤ ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਊਗਾ। ਬਹੁਤੇ ਖੇਤਰਾਂ ਦੇ ਵਿੱਚ ਗਰਜ ਚਮਕ ਨਾਲ ਹਲਕੇ ਤੋਂ ਦਰਮਿਆਨੇ ਮੀਂਹ ਦੀ ਟੁੱਟਵੀਂ ਕਾਰਵਾਈ ਦੇਖਣ ਨੂੰ ਮਿਲੂਗੀ। ਇਸ ਦੌਰਾਨ ਪੰਜਾਬ ਦੇ ਵੱਡੇ ਪੱਧਰ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਮੀਂਹ ਹਨੇਰੀ ਦਾ ਜਿਹੜਾ ਦੌਰ ਆ ਦੇਖਣ ਨੂੰ ਮਿਲ ਸਕਦਾ ਗਾ। ਇਸ ਦੌਰਾਨ ਇੱਦਾਂ ਵੀ ਹੋਊਗਾ ਵੀ ਕਿਤੇ ਕਿਤੇ ਤੇਜ਼ ਝੱਟ ਜਾਂ ਤਕੜੀ ਕਾਰਵਾਈ ਵੀ ਹੋ ਸਕਦੀ ਹੈ, ਪਰ ਉਹ ਲਿਮਟਿਡ ਏਰੀਆ 'ਚ ਹੋਊ, ਕਿਤੇ ਕਿਤੇ ਹੋਊਗੀ। ਜ਼ਿਆਦਾਤਰ ਮੀਂਹ ਦੀ ਕਾਰਵਾਈ ਟੁੱਟਵੀਂ ਹੋਊਗੀ, ਪਰ ਹੋਊਗੀ ਜ਼ਿਆਦਾਤਰ ਇਲਾਕਿਆਂ ਦੇ ਵਿੱਚ, ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਹੋਊਗੀ ਪੰਜਾਬ ਦੇ। ਖਾਸ ਕਰਕੇ ਪੰਜਾਬ ਦੇ ਜਿਹੜੇ ਕੇਂਦਰੀ ਭਾਗ ਆਗੇ, ਮਾਲਵਾ ਬੈਲਟ ਆ ਗਿਆ ਜਾਂ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਹੁਸ਼ਿਆਰਪੁਰ ਏਰੀਆ ਆ ਗਿਆ, ਨਵਾਂ ਸ਼ਹਿਰ ਇਲਾਕੇ ਆ ਗਏ, ਤਰਨ ਤਾਰਨ ਹੋ ਗਿਆ ਜਾਂ ਫਿਰੋਜ਼ਪੁਰ, ਫਾਜ਼ਿਲਕਾ ਦੇ ਇਲਾਕੇ ਹੋ ਗਏ, ਫਰੀਦਕੋਟ, ਬਠਿੰਡਾ ਹੋ ਗਿਆ, ਮੋਗਾ ਏਰੀਆ ਹੋ ਗਿਆ ਤੇ ਮੁਕਤਸਰ ਇਲਾਕਾ ਹੋ ਗਿਆ ਜਾਂ ਮਾਨਸਾ ਬਰਨਾਲਾ ਦੇ ਇਲਾਕੇ ਹੋ ਗਏ, ਭਾਵੇਂ ਉਹ ਫਤਿਹਗੜ੍ਹ ਸਾਹਿਬ ਜਾਂ ਪਟਿਆਲਾ ਜਾਂ ਸੰਗਰੂਰ ਜਾਂ ਲੁਧਿਆਣਾ ਦੇ ਇਲਾਕੇ ਹੋਣ, ਭਾਵੇਂ ਉਹ ਪੁਆਧ ਦੇ ਇਲਾਕੇ ਹੋਣ, ਲਗਭਗ ਸਾਰੇ ਹੀ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਮੀਂਹ ਦੀਆਂ ਟੁੱਟਵੀਆਂ ਕਾਰਵਾਈਆਂ ਜਿਹੜੀਆਂ ਗਿਆਰਾਂ ਬਾਰਾਂ ਮਈ ਨੂੰ ਦੇਖਣ ਨੂੰ ਮਿਲ ਸਕਦੀਆਂ। ਇਸ ਦੌਰਾਨ ਵੱਡੇ ਪੱਧਰ ਤੇ ਧੂੜ ਹਨੇਰੀ ਵੀ ਦੇਖਣ ਨੂੰ ਮਿਲ ਸਕਦੀ ਹੈਗੀ। ਕਾਫੀ ਵੱਡੇ ਪੱਧਰ ਤੇ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਤੇ ਧੂੜ ਹਨੇਰੀ ਦਾ ਜਿਹੜਾ ਇੱਕ ਮੀਂਹ ਦਾ ਦੌਰ, ਇੱਕ ਸਿਸਟਮ ਦਾ ਦੌਰ ਜਿਹੜਾ ਦੇਖਣ ਨੂੰ ਮਿਲੂਗਾ, ਪੱਛਮੀ ਸਿਸਟਮ ਦਾ ਪ੍ਰਭਾਵ ਆ ਜਿਹੜਾ ਦੇਖਣ ਨੂੰ ਮਿਲੂਗਾ। ਕੱਲ ਦਸ ਮਈ ਨੂੰ ਕਿਤੇ ਕਿਤੇ ਲਿਮਟਡ ਇਲਾਕਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣਨਗੇ, ਪਰ ਉਹ ਥੋੜੇ ਬਹੁਤ ਸਮੇਂ ਲਈ ਰਾਹਤ ਦੇਣਗੇ, ਉਹ ਅਸਥਾਈ ਤੌਰ ਤੇ ਰਾਹਤ ਹੋਊਗੀ। ਜਿਹੜੀ ਮੁਕੰਮਲ ਸਥਾਈ ਰਾਹਤ ਹੋਊਗੀ, ਗਰਮੀ ਤੋਂ ਰਾਹਤ ਵੱਡੇ ਪੱਧਰ ਤੇ ਹੋਊਗੀ, ਉਹ ਗਿਆਰਾਂ ਦੀ ਦੁਪਹਿਰ ਬਾਅਦ ਤੇ ਸ਼ਾਮ ਨੂੰ ਦੇਖਣ ਨੂੰ ਮਿਲੂਗੀ। ਖਾਸ ਕਰਕੇ ਬਾਰਾਂ ਮਈ ਨੂੰ ਜਦੋਂ ਬੱਦਲਵਾਈ ਹੋਊਗੀ, ਕਈ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਵੀ ਹੋ ਜਾਣਗੀਆਂ, ਹਨੇਰੀ ਵੀ ਗੁਜ਼ਰੂ ਪੰਜਾਬ ਦੇ ਵਿੱਚੋਂ। ਉਹਦਾ ਕਰਕੇ ਬਾਰਾਂ ਮਈ ਨੂੰ ਪੰਜਾਬ ਦੇ ਵਿੱਚ ਜਿਹੜਾ ਦਿਨ ਦਾ ਤਾਪਮਾਨ ਹੁੰਦਾ ਕਾਫੀ ਗਿਰਾਵਟ ਦੇਖਣ ਨੂੰ ਮਿਲੂਗੀ। ਉਹਦੇ ਵਿੱਚ ਕਾਫੀ ਇਲਾਕਿਆਂ ਦੇ ਵਿੱਚ ਹੁਮਸ ਵਾਲੀ ਗਰਮੀ ਤੋਂ ਵੀ ਰਾਹਤ ਮਿਲ ਜਾਣੀ ਹੈ। ਖਾਸ ਕਰਕੇ ਹੁਮਸ ਵਾਲੀ ਗਰਮੀ ਤੋਂ ਤਾਂ ਰਾਹਤ ਜਿਹੜੀ ਗਿਆਰਾਂ ਮਈ ਦੀ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਹੀ ਮਿਲ ਜਾਣੀ ਕਿ ਵੈਸੇ ਬਾਰਾਂ ਨੂੰ ਵੀ ਜਿਹੜਾ ਸਿਸਟਮ ਦਾ ਅਸਰ ਬਣਿਆ ਰਹਿਣਾ ਗਾ। ਤੇਰਾਂ ਤੇ ਚੌਦਾਂ ਨੂੰ ਕੋਈ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ, ਪਰ ਤੇਰਾਂ ਚੌਦਾਂ ਨੂੰ ਵੀ ਲਿਮਟਿਡ ਜਿਹੇ ਏਰੀਆ ਵਿੱਚ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਨਿੱਕੀ ਮੋਟੀ ਕਾਰਵਾਈ ਜ਼ਰੂਰ ਦੇ ਸਕਦੇ ਹੈਗੇ। ਜਿਹੜਾ ਇਹ ਮੀਂਹ ਦਾ ਦੌਰ ਆ, ਇਹ ਪੱਛਮੀ ਸਿਸਟਮ ਤੇ ਪੰਜਾਬ ਦੇ ਵਿੱਚ ਲਗਾਤਾਰ ਪੁਰੇ ਦੀ ਹਵਾ ਪਹੁੰਚ ਰਹੀ ਆ, ਉਹਦੇ ਸਦਕਾ ਦੇਖਣ ਨੂੰ ਮਿਲੂਗਾ ਮੀਂਹ ਹਨੇਰੀ ਦਾ ਦੌਰ, ਕਿਉਂਕਿ ਪਹਿਲਾਂ ਹੀ ਦਿਨ ਦਾ ਤਾਪਮਾਨ ਜਿਹੜਾ ਕਾਫੀ ਇਲਾਕਿਆਂ ਦੇ ਵਿੱਚ ਚਾਲੀ ਡਿਗਰੀ ਪਾਰ ਚੱਲ ਗਿਆ ਸੀਗਾ। ਜੇ ਮੌਜੂਦਾ ਸਮੇਂ ਗੱਲ ਕੀਤੀ ਜਾਵੇ ਅੱਜ ਦਿਨ ਦੇ ਪਾਰੇ ਦੀ, ਅੱਜ ਦਿਨ ਦਾ ਪਾਰਾ ਜਿਹੜਾ ਪੰਜਾਬ ਦੇ ਵਿੱਚ ਚਾਲੀ ਡਿਗਰੀ ਜਾਂ ਚਾਲੀ ਡਿਗਰੀ ਤੋਂ ਹੇਠਾਂ ਹੀ ਰਿਕਾਰਡ ਕੀਤਾ ਗਿਆ, ਉਨਤਾਲੀ, ਚਾਲੀ, ਅਠੱਤੀ, ਪੈਂਤੀ ਐਦਾਂ ਹੀ ਰਿਕਾਰਡ ਕੀਤਾ ਗਿਆ। ਤੁਸੀਂ ਕਹੋਗੇ ਇੰਨੀ ਤਾਂ ਗਰਮੀ ਹੈ ਵੀ ਯਾਰ ਇਹ ਉਨਤਾਲੀ ਚਾਲੀ ਦੱਸੀ ਜਾਂਦੇ ਹੈਗੇ। ਅਸਲ ਦੇ ਵਿੱਚ ਜਦੋਂ ਦੱਖਣ ਤੇ ਪੱਛੋਂ ਦੀ ਗਰਮ ਹਵਾ ਚੱਲਦੀ ਹੁੰਦੀ ਆ, ਉਦੋਂ ਲੋ ਚੱਲਦੀ ਹੁੰਦੀ ਆ, ਉਦੋਂ ਖੁਸ਼ਕੀ ਹੁੰਦੀ ਹੈਗੀ, ਉਦੋਂ ਦਿਨ ਦਾ ਤਾਪਮਾਨ ਹੁੰਦਾ ਜਿਹੜਾ ਤੇਜ਼ੀ ਨਾਲ ਉੱਪਰ ਨੂੰ ਜਾਂਦਾ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ ਡਿਗਰੀ ਇੱਦਾਂ ਪਾਰ ਕਰ ਜਾਂਦਾ ਹੁੰਦਾ ਗਾ। ਤੇ ਜਦੋਂ ਪੁਰੇ ਦੀ ਹਵਾ ਚੱਲਦੀ ਆ, ਭਾਵੇਂ ਕਿੰਨੀ ਹੀ ਗਰਮੀ ਆਪਾਂ ਨੂੰ ਮਹਿਸੂਸ ਹੋ ਰਹੀ ਹੈਗੀ, ਜਦੋਂ ਪੁਰੇ ਦੀ ਹਵਾ ਚੱਲ ਪਈ, ਇਹਦੇ ਵਿੱਚ ਇੱਕ ਤਾਂ ਨਮੀ ਹੁੰਦੀ ਹੈਗੀ, ਮੋਇਸਚਰ ਹੁੰਦਾ ਗਾ, ਦੂਜਾ ਇਹ ਸਿੱਲੀ ਹੁੰਦੀ ਆ, ਮਤਲਬ ਕਿ ਪਾਣੀ ਹੁੰਦਾ ਇਹਦੇ ਵਿੱਚ, ਉਹਦਾ ਕਰਕੇ ਸਿੱਲੀ ਹਵਾ ਹੋਣ ਕਰਕੇ ਜਿਹੜਾ ਹੁਮਸ ਵਾਲੀ ਗਰਮੀ, ਵੱਟ ਜਿਹੀ ਵਾਲੀ ਗਰਮੀ, ਘਬਰਾਹਟ ਜਿਹੀ ਵਾਲੀ ਗਰਮੀ, ਅਸੈਂਸਲ ਅਨਸਟੇਬਲ ਜਿਹੜੀ ਗਰਮੀ ਫੀਲ ਹੁੰਦੀ ਆ ਪੂਰੇ ਸਰੀਰ ਨੂੰ, ਘਬਰਾਹਟ ਜਿਹੀ ਵਾਲੀ। ਹੁਣ ਵੀ ਮੌਜੂਦਾ ਸਮੇਂ ਇਹੀ ਹਾਲਾਤ ਨੇ। ਸ਼ਾਮ ਦਾ ਵੇਲਾ ਗਾ, ਪੰਜਾਬ ਦੇ ਵਿੱਚ ਕਾਫੀ ਖੇਤਰਾਂ ਦੇ ਵਿੱਚ ਹੁਮਸ ਵਾਲੀ ਵੱਟ ਵਾਲੀ ਗਰਮੀ ਆ ਜਿਹੜੀ ਬਣੀ ਹੋਈ ਹੈਗੀ। ਇਹ ਪੰਜਾਬ ਹੀ ਨਹੀਂ ਬਲਕਿ ਹਰਿਆਣਾ ਦੇ, ਯੂਪੀ ਦੇ ਜਿੱਥੇ ਜਿੱਥੇ ਵੀ ਪੁਰੇ ਦਾ ਵਹਾਅ ਜਾਰੀ ਹੈ, ਜਿੱਥੇ ਜਿੱਥੇ ਵੀ ਪੁਰੇ ਦੀ ਹਵਾ ਪਹੁੰਚ ਰਹੀ ਆ, ਜਾਂ ਉਹ ਰਾਜਸਥਾਨ, ਹਨੂੰਮਾਨਗੜ੍ਹ, ਗੰਗਾਨਗਰ ਦੇ ਇਲਾਕੇ ਨੇ, ਭਾਵੇਂ ਪੰਜਾਬ ਦੇ ਬਹੁਤੇ ਇਲਾਕੇ ਨੇ, ਸਾਰੇ ਇਲਾਕਿਆਂ ਦੇ ਵਿੱਚ ਹੀ ਹੁਮਸ ਵਾਲੀ ਵੱਟ ਵਾਲੀ ਗਰਮੀ ਜਿਹੜੀ ਬਣੀ ਹੋਈ ਹੈਗੀ। ਇਹਦੇ ਤੋਂ ਕੱਲ੍ਹ ਅਸਥਾਈ ਤੌਰ ਤੇ ਲਿਮਟਿਡ ਜਿਹੇ ਏਰੀਆ ਏਰੀਆ ਵਿੱਚ ਜਾਂ ਲਿਮਟਿਡ ਜਿਹੇ ਜ਼ਿਲ੍ਹਿਆਂ ਵਿੱਚ ਕਿਤੇ ਥੋੜ੍ਹੇ ਬਹੁਤ ਸਮੇਂ ਲਈ ਜਿਹੜੀ ਰਾਹਤ ਮਿਲਦੀ ਦਿਖਾਈ ਦੇ ਸਕਦੀ ਹੈ, ਪਰ ਵੱਡੇ ਪੱਧਰ ਤੇ ਰਾਹਤ ਆ ਜਿਹੜੀ ਉਹ ਗਿਆਰਾਂ ਮਈ ਦੀ ਦੁਪਹਿਰ ਵਾਸਤੇ ਬਾਰਾਂ ਮਈ ਨੂੰ ਹੀ ਦੇਖਣ ਨੂੰ ਮਿਲੂਗੀ, ਜਦੋਂ ਵੱਡੇ ਪੱਧਰ ਤੇ ਮੀਂਹ ਹਨੇਰੀ ਦਾ ਦੌਰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੂਗਾ। ਸੋ ਲਗਾਤਾਰ ਅਪਡੇਟ ਕਰਦੇ ਰਹਾਂਗੇ ਸਿਸਟਮ ਬਾਰੇ। ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲੂਗੀ। ਹਿਮਾਚਲ ਦੇ ਵਿੱਚ ਵੀ ਜਿਹੜਾ ਹਲਕੇ ਤੋਂ ਦਰਮਿਆਨੇ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲ ਸਕਦੀ ਆ। ਹਰਿਆਣੇ ਦੇ ਵਿੱਚ ਵੀ ਹਲਕੇ ਤੋਂ ਦਰਮਿਆਨੇ ਮੀਂਹ ਨਾਲ ਟੁੱਟਵੀਂ ਕਾਰਵਾਈ ਕਾਰਵਾਈ ਹੋਊਗੀ। ਦਿੱਲੀ ਤੱਕ ਜਿਹੜਾ ਮੀਂਹ ਹਨੇਰੀ ਦਾ ਅਸਰ ਦੇਖਣ ਨੂੰ ਮਿਲ ਸਕਦਾ ਗਾ। ਯੂਪੀ ਦੇ ਇਲਾਕਿਆਂ ਦੇ ਵਿੱਚ ਵੀ ਮੀਂਹ ਹਨੇਰੀ ਦਾ ਅਸਰ ਆ ਜਿਹੜਾ ਦੇਖਣ ਨੂੰ ਮਿਲ ਸਕਦਾ ਗਾ। ਇਸੇ ਤਰ੍ਹਾਂ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਕੱਲ੍ਹ ਤੇ ਖਾਸ ਕਰਕੇ ਪਰਸੋਂ ਗਿਆਰਾਂ ਮਈ ਨੂੰ ਰਾਜਸਥਾਨ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ ਗਾ। ਉਹਦੇ ਨਾਲ ਗਰਮ ਵੱਧਦੇ ਪਾਰੇ ਤੋਂ, ਹੁਮਸ ਤੋਂ, ਵੱਟ ਤੋਂ ਜਿਹੜੀ ਇੱਕ ਚੰਗੀ ਰਾਹਤ ਮਿਲਦੀ ਦਿਖਾਈ ਦੇਊਗੀ। ਬਾਕੀ ਲਗਾਤਾਰ ਅਪਡੇਟ ਕਰਦੇ ਰਹਾਂਗੇ ਤੁਹਾਡੇ ਜ਼ਿਲ੍ਹੇਵਾਰ ਜਾਣਕਾਰੀ। ਸਾਰੇ ਹੀ ਜ਼ਿਲ੍ਹਿਆਂ ਵਿੱਚ ਜਿਹੜੀ ਮੀਂਹ ਦੀ ਸੰਭਾਵਨਾ, ਜਿਹੜੀ ਮੀਂਹ ਹਨੇਰੀ ਦੀ ਸੰਭਾਵਨਾ ਉਹ ਬਣੀ ਹੋਈ ਹੈਗੀ। ਮੀਂਹ ਕੋਈ ਬਹੁਤਾ ਭਾਰੀ ਨਹੀਂ ਹੋਊਗਾ, ਲਿਮਟਿਡ ਹੋਊਗਾ, ਮਤਲਬ ਕਿ ਟੁੱਟਵਾਂ ਹੋਊਗਾ, ਹਲਕਾ ਦਰਮਿਆਨਾ ਮੀਂਹ ਹੋਊ। ਕਿਤੇ ਕਿਤੇ ਬਾਈ ਚਾਂਸ ਤੇਜ਼ ਝੱਟ ਜ਼ਰੂਰ ਲੱਗ ਸਕਦੀ ਹੈਗੀ, ਇੱਦਾਂ ਦੀ ਪੋਸੀਬਿਲਿਟੀ ਹੈਗੀ ਹੈਗੀ। ਬਾਕੀ ਲਗਾਤਾਰ ਅਪਡੇਟ ਕਰਦੇ ਰਹਾਂਗੇ, ਜੁੜੇ ਰਹੋ ਜੀ Mosam Punjab Da ਚੈਨਲ ਦੇ ਨਾਲ। ਧੰਨਵਾਦ।